ਹਾਂਜੀ ਦੋਸਤੋ, ਮੈਂ ਹਰਪ੍ਰੀਤ ਸਿੰਘ। ਅੱਜ ਅਸੀਂ ਤੁਹਾਨੂੰ ਮਿਲਾਉਣ ਜਾ ਰਹੇ ਹਾਂ ਸਾਡੇ ਚੈਨਲ ਖੇਤੀਬਾੜੀ ਐਂਡ ਡੇਅਰੀ ਫਾਰਮਿੰਗ ਤੇ ਬਾਈ ਸਿਕੰਦਰ ਸਿੰਘ ਜੀ ਨਾਲ, ਜਿਨ੍ਹਾਂ ਨੇ ਕਿ ਆਪਣੇ ਘਰੇ ਹੀ ਬਹੁਤ ਵਧੀਆ ਗਾਵਾਂ ਦਾ ਫਾਰਮ ਤਿਆਰ ਕੀਤਾ ਹੋਇਆ ਹੈ। ਬਾਈ ਜੀ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ।
ਧੰਨਵਾਦ ਬਾਈ ਜੀ ਤੁਹਾਡਾ। ਮੈਂ ਸਿਕੰਦਰ ਸਿੰਘ, ਪਿੰਡ ਮੇਰਾ ਬਰੇ ਤੇ ਤਹਿਸੀਲ ਬੁਢਲਾਡਾ, ਜ਼ਿਲ੍ਹਾ ਮਾਨਸਾ ਦਾ ਰਹਿਣ ਵਾਲਾ। ਮੇਰੇ ਘਰੇ ਪਸ਼ੂ ਰੱਖੇ ਹੋਏ ਨੇ ਵੀਰੇ, ਮੇਰੇ ਖੇਤੀ ਦੇ ਨਾਲ ਮੇਰਾ ਧੰਦਾ ਹੈ ਤੇ ਬਹੁਤ ਸੋਹਣੇ ਤਰੀਕੇ ਨਾਲ ਮੈਂ ਆਪਦਾ ਛੋਟੇ ਜਿਹੇ ਲੈਵਲ ਤੋਂ ਆਪਦੇ ਕੰਮ ਨੂੰ ਮੈਂ ਚੱਕਿਆ।
ਹਾਂਜੀ।
ਤੇ ਖੇਤੀ ਥੋੜ੍ਹਾ ਜਿਹਾ ਮੇਰੀ ਜ਼ਮੀਨ ਜਾਇਦਾਦ ਘੱਟ ਹੋਣ ਦੇ ਕਾਰਨ ਪ੍ਰੋਪਰ ਤਰੀਕੇ ਨਾਲ ਪਰਿਵਾਰ ਦਾ ਤੁਹਾਨੂੰ ਪਤਾ ਵੀ ਮਹਿੰਗਾਈ ਦਾ ਯੁੱਗ ਹੈ, ਗੁਜ਼ਾਰਾ ਹੋ ਨਹੀਂ ਸੀ ਰਿਹਾ।
ਗੁਜ਼ਾਰਾ ਕਰਨਾ ਔਖਾ ਹੋ ਜਾਂਦਾ ਜੀ। ਹੂੰ ਹੂੰ ਹੂੰ
ਇਸ ਕਰਕੇ ਮੈਂ ਇੱਕ ਛੋਟੇ ਜਿਹੇ ਲੈਵਲ ਤੋਂ ਕੰਮ ਸ਼ੁਰੂ ਕੀਤਾ ਆਪਦਾ ਤੇ ਅੱਜ ਤੁਹਾਡੇ ਸਾਹਮਣੇ ਹੈ।
ਹੂੰ ਹੂੰ ਹੂੰ।
ਮੈਂ ਵਧੀਆ ਤਰੀਕੇ ਨਾਲ ਆਪਦੀ, ਹਾਂਜੀ ਹਾਂਜੀ, ਮੈਂ ਵਧੀਆ ਤਰੀਕੇ ਨਾਲ ਜਿੰਨੇ ਕਿ ਮੇਰੇ ਕੋਲ ਪਸ਼ੂ ਨੇ ਵਧੀਆ ਲਾਹੇਵੰਦ ਨੇ, ਕੋਈ ਸਹੀ ਹੈ।
ਅੱਜ ਤਾਂ ਬਹੁਤ ਵਧੀਆ ਕੰਮ ਕਰ ਰੱਖਿਆ ਬਾਈ ਜੀ ਤੁਸੀਂ ਅੱਜ ਦੇ ਹੂੰ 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 ਹੂੰ। ਬਾਈ ਜੀ, ਜ਼ਿਆਦਾਤਰ ਇਸ ਘਾਟੇ ਨੂੰ, ਇਸ ਕਿੱਤੇ ਨੂੰ ਜਿਹੜਾ ਹੈਗਾ ਘਾਟੇ ਦਾ ਸੌਦਾ ਮੰਨਿਆ ਜਾਂਦਾ ਹੈ। ਕਹਿੰਦੇ ਵੀ ਗਾਈਆਂ ਤੇ ਕੋਈ ਜ਼ਿਆਦਾ ਮੁਨਾਫੇ ਦੀ ਚੀਜ਼ ਨਹੀਂ ਹੈਗੀ, ਕੋਈ ਜ਼ਿਆਦਾ ਮੁਨਾਫਾ ਨਹੀਂ ਹੈਗਾ। ਤੁਸੀਂ ਇਹਨੂੰ ਕਿਵੇਂ ਮੰਨਦੇ ਹੋ?
ਦੇਖੋ ਬਾਈ ਜੀ, ਇਹ ਕੰਮ ਕਰਨਾ ਜਦੋਂ ਪਹਿਲਾਂ ਤੁਸੀਂ ਕੰਮ ਨੂੰ ਸਿੱਖੋ।
ਹੂੰ
ਅਗਰ ਬਾਈ ਤੁਸੀਂ ਕੋਈ ਕੰਮ ਨੂੰ ਨਹੀਂ ਪੂਰੀ ਤਰ੍ਹਾਂ ਜਾਣਦੇ ਤਾਂ ਉਹਦੇ ਕੋਈ ਵੀ ਕੰਮ ਹੈ ਉਹ ਬਿਲਕੁਲ ਉਹ ਘਾਟੇ ਦਾ ਸੌਦਾ ਹੀ ਹੋਊਗਾ।
ਹੂੰ ਹੂੰ ਹੂੰ। ਅੱਧੀ ਅਧੂਰੀ ਜਾਣਕਾਰੀ। ਹੂੰ ਹੂੰ
ਜਦੋਂ ਅਸੀਂ ਕਿਸੇ ਕੰਮ ਨੂੰ ਵੱਡੇ ਪੱਧਰ 'ਤੇ ਛੇੜ ਲੈਂਦੇ ਹਾਂ ਸਟਾਰਟਿੰਗ 'ਚ ਹੀ, ਉੱਥੇ ਅਸੀਂ ਮਾਰ ਖਾਂਦੇ ਹਾਂ।
ਹੂੰ ਹੂੰ। ਬਿਲਕੁਲ ਸਹੀ ਗੱਲ ਹੈ। ਜੇ ਮੰਨ ਲਓ ਪਹਿਲੇ ਤੋਂ ਹੀ ਅਸੀਂ ਆਪਾਂ ਚਾਹੀਏ ਵੀ 15 ਤੋਂ 20 ਗਾਈਆਂ ਲੈ ਆਈਏ।
ਨਹੀਂ, ਬਿਲਕੁਲ ਨਹੀਂ।
ਹਾਂ।
ਅਸੀਂ ਜਿਹੜੀ ਸਟਾਰਟਿੰਗ ਕੀਤੀ ਸੀ, ਮੇਰੇ ਕੋਲ ਸਟਾਰਟਿੰਗ 'ਚ ਇੱਕ ਗਾਂ ਸੀ HF, ਉਸ ਸਮੇਂ 'ਤੇ 25 ਲੀਟਰ ਦੁੱਧ ਵਾਲੀ ਸੀ।
ਹੂੰ। ਅੱਛਾ ਜੀ। ਹੂੰ
ਉਸ ਤੋਂ ਮੈਂ ਚਾਲੂ ਕੀਤੀਆਂ ਜੀ, ਫਿਰ ਉਸ ਦੀਆਂ ਵੱਛੀਆਂ ਬਰੀਡ ਤਿਆਰ ਕੀਤੀ ਮੈਂ ਆਪਦੀ।
ਹੂੰ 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 ਹੂੰ।
ਕੁਛ ਕੁ ਖੈਰ ਮੈਂ ਨਾਲ ਨਾਲ ਹੋਰ ਨਵੀਆਂ ਵੀ ਲੈਂਦਾ ਰਿਹਾ, ਇੱਕ ਅੱਧੀ, ਕੋਈ ਜ਼ਿਆਦਾ ਨਹੀਂ। ਅਤੇ ਉਸ ਕਰਕੇ ਵੀ ਮੈਨੂੰ ਤਜਰਬਾ ਵੀ ਹੁੰਦਾ ਗਿਆ, ਜਿਵੇਂ ਜਿਵੇਂ ਮੇਰੇ ਪਸ਼ੂ ਵੱਧਦੇ ਗਏ ਮੈਨੂੰ ਤਜਰਬਾ ਵੱਧਦਾ ਗਿਆ।
ਤਜਰਬਾ ਹੁੰਦਾ ਗਿਆ ਨਾਲ ਨਾਲ। ਹੂੰ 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 ਹੂੰ
ਅਤੇ ਇਹ ਚੀਜ਼ ਹੁੰਦੀ ਹੈ ਵੀ ਅਗਰ ਬਈ ਆਪਾਂ ਨੂੰ ਤਜਰਬਾ ਹੀ ਨਹੀਂ, ਆਪਾਂ 15 ਪਸ਼ੂ ਲਏ ਤਾਂ ਲਏ, ਉਹਨਾਂ ਨੂੰ ਰੱਖਣ ਦਾ ਆਪਣੇ ਕੋਲੇ ਪਤਾ ਨਹੀਂ ਹੈ।
ਹੂੰ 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 ਹੂੰ।
ਇਹਦੇ 'ਚ 80, 70-80% ਬੰਦੇ ਨੂੰ ਡਾਕਟਰ ਬਣਨਾ ਪੈਂਦਾ ਪਹਿਲਾਂ।
ਲੋਸ ਪੈ ਜਾਂਦਾ। ਅੱਛਾ।
ਹਾਂਜੀ, ਇਹਨਾਂ ਨੂੰ ਸਾਂਭਣ ਵਾਸਤੇ ਤੁਸੀਂ ਆਪਣੇ ਵਧੀਆ ਡਾਕਟਰ ਦੀ ਸਲਾਹ ਲਓ, ਤੁਸੀਂ ਸਾਰਾ ਕੁਛ ਆਪ ਕਰ ਸਕਦੇ ਹੋ, ਨਾ ਕਿ ਇਹ ਨਾ ਹੋਵੇ ਕਿ ਹਰ ਚੀਜ਼ ਹੀ ਤੁਹਾਡੀ ਡਾਕਟਰ 'ਤੇ ਨਿਰਭਰ ਹੋਵੇ ਅਤੇ ਤੁਸੀਂ ਇੱਕ ਟੀਕਾ ਵੀ ਲਾਉਣ ਨਾ ਜਾਣਦੇ ਹੋ, ਫਿਰ ਤੁਹਾਡਾ ਸਾਰਾ ਘਾਟੇ ਦਾ ਸੌਦਾ ਹੀ ਹੋਊਗਾ ਇਹ ਕਿਉਂਕਿ
ਹੂੰ ਹੂੰ ਹੂੰ। ਠੀਕ ਹੈ। ਹੂੰ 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 ਹੂੰ। ਮਤਲਬ ਥੋੜ੍ਹੀ ਬਹੁਤੀ ਡਾਕਟਰੀ ਨੌਲੇਜ ਹੋਣੀ ਚਾਹੀਦੀ ਹੈ ਜੇ ਜ਼ਿਆਦਾ ਵੱਡੇ ਪੱਧਰ ਤੇ ਕੰਮ ਨੂੰ ਲੈ ਕੇ ਜਾਣਾ।
ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ।
ਹੂੰ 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 ਹੂੰ
ਹੁਣ ਸਾਡੇ ਜਿਹੜੇ ਪਸ਼ੂ ਹੁੰਦੇ ਨੇ ਘੱਟ ਤੋਂ ਘੱਟ ਵੀ 25-30 ਲੀਟਰ ਵਾਲੀਆਂ ਗਾਈਆਂ ਹੋਣੀਆਂ ਚਾਹੀਦੀਆਂ ਨੇ, ਚੰਗੀ ਨਸਲ ਹੋਣੀ ਚਾਹੀਦੀ ਹੈ, ਉਹਨਾਂ ਦਾ ਖਾਣ ਦਾਣ ਸਾਨੂੰ ਪਤਾ ਹੋਣਾ ਚਾਹੀਦਾ ਵੀ ਇਹ ਕਿਸ ਚੀਜ਼ ਨਾਲ ਦੁੱਧ ਦੇਣਗੀਆਂ।
ਹੂੰ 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 ਹੂੰ। ਬਈ ਜੀ, ਇਹਨਾਂ ਦੇ ਰੱਖਣ ਦੇ ਪ੍ਰਤੀ ਕਿੰਨਾ ਕੁ ਖਰਚਾ ਖਾ ਜਾਂਦੀਆਂ ਨੇਗੀਆਂ ਇਹ ਪ੍ਰਤੀ ਦਿਨ ਦੇ ਹਿਸਾਬ ਨਾਲ? ਜੇ ਤੁਸੀਂ ਲਾਓ ਵੀ ਦੁੱਧ ਦੇ ਹਿਸਾਬ ਨਾਲ ਕਿੰਨਾ ਖਰਚਾ ਖਾ ਜਾਂਦੀਆਂ ਨੇ?
ਇਹ ਦੁੱਧ ਦਾ ਵੀਰ ਜੀ ਹੁੰਦਾ ਹੈ, ਮੰਨ ਲਈਏ ਆਪਾਂ ਵੀ ਜੇ 25 ਲੀਟਰ ਵਾਲੀ ਗਾਂ ਹੈ ਤਾਂ ਉਹਨੂੰ ਘੱਟੋ ਘੱਟ 8 ਤੋਂ 9 litre feed, sorry kilo feed ਬਣਦੀ ਉਹਦੀ।
ਹੂੰ। 8 ਤੋਂ 9 ਕਿਲੋ ਫੀਡ ਬਣਦੀ ਹੈ ਉਹਦੀ।
8 ਤੋਂ 9 ਕਿੱਲੋ ਬਿਲਕੁਲ ਜਾਇਜ਼ ਬਣਦੀ ਉਹਦੀ, ਉਨੀ ਉਹਨੂੰ ਦੇਣੀ ਚਾਹੀਦੀ ਆ।
ਹੂੰ ਹੂੰ
ਹੁਣ ਕਈ ਗਾਈਆਂ ਖੈਰ ਘੱਟ ਫੀਡ ਨਾਲ ਵੀ ਦੁੱਧ ਦੇ ਦਿੰਦੀਆਂ, ਉਹ ਕਿਸੇ ਪੱਖ ਤੋਂ ਕਮਜ਼ੋਰ ਪੈ ਜਾਂਦੀਆਂ ਨੇ।
ਫੈਂਟ ਵਗੈਰਾ ਕੁਝ ਵੀ ਘੱਟ
ਹਾਂ, ਕਿਤਨਾ ਸਰੀਰ ਪੱਖ ਤੋਂ ਕਮਜ਼ੋਰ ਪੈ ਜਾਣਗੀਆਂ, ਦੁੱਧ ਤਾਂ ਜ਼ਰੂਰ ਦੇ ਦੇਣਗੀਆਂ ਪਰ ਉਹ ਕਿਤੋਂ ਨਾ ਕਿਤੋਂ ਕਮਜ਼ੋਰ ਪੈ ਜਾਣਗੀਆਂ। ਸਹੀ ਉਹਨਾਂ ਨੂੰ ਮਤਲਬ 9 ਕਿਲੋ ਫੀਡ 25 ਲੀਟਰ ਵਾਲੀ ਨੂੰ ਬਣਦੀ ਹੈ, ਘੱਟ ਤੋਂ ਘੱਟ ਬਣਦੀ ਹੈ।
ਚਾਹੀਦੀ ਚਾਹੀਦੀ ਹੈ।
ਹਾਂਜੀ।
ਹਾਂ, ਘੱਟੋ ਘੱਟ ਬਣਦੀ ਬਣਦੀ ਹੈ। ਉਸ ਤੋਂ ਇਲਾਵਾ ਬਾਈ ਜੀ ਕੋਈ?
ਉਸ ਤੋਂ ਇਲਾਵਾ ਜੀ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਹੈ ਵੀ ਆਪਣੇ ਇਸ ਤਰ੍ਹਾਂ ਦੇ ਹੋ ਗਏ ਵੀ ਜ਼ਮੀਨਾਂ ਦੇ ਵਿੱਚ ਆਪਾਂ ਰੇਹਾਂ ਰੂਹਾਂ ਪਾ ਕੇ ਜਿਹੜੇ ਪ੍ਰੋਪਰ ਤੱਤ ਨੇਗੇ ਸਰੀਰ ਜ਼ਮੀਨ ਦੇ, ਉਹ ਆਪਾਂ ਖਤਮ ਕਰ ਲਏ।
ਹੂੰ ਹੂੰ ਹੂੰ
ਉਹਦੇ ਕਰਕੇ ਸਾਨੂੰ ਮਿਨਰਲ ਮਿਕਸਚਰ ਵਗੈਰਾ ਹੋਰ ਅਲੱਗ ਤੋਂ ਕਾਫੀ ਚੀਜ਼ਾਂ ਹੈਗੀਆਂ ਨੇ, ਜਿਹੜੇ ਪ੍ਰੋਡਕਟ ਕਾਫੀ ਆ ਰਹੇ ਨੇ, ਉਹ ਦੇਣੇ ਪੈਂਦੇ ਆ, ਅਤੇ ਜਿਹਦੇ ਨਾਲ ਪਸ਼ੂ ਤੰਦਰੁਸਤ ਰਹਿੰਦਾ।
ਹੂੰ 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 ਹੂੰ
ਅਤੇ ਇਹੀ ਚੀਜ਼ਾਂ ਦੀ ਜਾਣਕਾਰੀ ਹੋਣੀ ਬਹੁਤ ਜ਼ਰੂਰੀ ਹੈ।
ਹੂੰ। ਜਿਵੇਂ ਤੁਸੀਂ ਕਿਹਾ ਬਾਈ ਵੀ ਇੱਕ ਗਾਂ ਹੈ ਜਿਹੜੀ ਤੁਹਾਨੂੰ 25 ਤੋਂ 30 ਲੀਟਰ ਦੁੱਧ ਦੇ ਦਿੰਦੀ ਹੈ, ਚਲੋ ਜ਼ਿਆਦੇ ਵਾਲੀਆਂ ਵੀ ਹੋਣਗੀਆਂ ਤੁਹਾਡੇ ਕੋਲ ਤਾਂ ਆਪਾਂ ਦੇਖ ਰਹੇ ਹਾਂ ਵਧੀਆ ਗਾਈਆਂ ਰੱਖੀਆਂ ਹੋਈਆਂ ਨੇ, ਤਾਂ ਇੱਕ ਗਾਈ ਦਿਨ 'ਚ ਕਿੰਨੇ ਕੁ ਦਾ ਦੁੱਧ ਦੇ ਦਿੰਦੀ ਹੈ ਤੇ ਕਿੰਨੀ ਕੁ ਉਹ ਫੀਡ ਖਾ ਜਾਂਦੀ ਹੈ, ਕਿਵੇਂ ਕੁਛ ਹੋ ਜਾਂਦਾ ਹੈ?
ਜੀ। ਇਹਦਾ ਐਂ ਜੇ 30 ਲੀਟਰ ਦੁੱਧ ਦਿੰਦੀ ਹੈ ਗਾਂ, ਤੁਹਾਡਾ 35 ਕੁ ਰੁਪਈਏ ਦੁੱਧ ਪੈਣਾ ਚਾਹੀਦਾ, ਇੰਨੀ ਕੁ ਫੈਂਟ ਤੁਹਾਨੂੰ ਆਉਣੀ ਜ਼ਰੂਰੀ ਹੈ।
ਹੂੰ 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 ਹੂੰ।
ਤੁਸੀਂ ਉਹਦੇ ਨਾਲ ਲਾ ਲਓ ਵੀ 900 ਹਜ਼ਾਰ ਰੁਪਏ ਦਾ ਦੁੱਧ ਬਣਦਾ ਪ੍ਰਤੀ ਗਾਂ।
ਪ੍ਰਤੀ ਗਾਂ ਦੇ ਹਿਸਾਬ ਨਾਲ ਬਣਦਾ ਪ੍ਰਤੀ ਦਿਨ ਦਾ।
ਹਾਂਜੀ, ਘੱਟ ਤੋਂ ਘੱਟ ਜੇ ਆਪਾਂ ਵਿੱਚ 25 ਲੀਟਰ ਵਾਲੀ ਗਾਂ ਦੀ ਐਵਰੇਜ ਪਾ ਲਈਏ ਤਾਂ 800 ਰੁਪਏ ਦੀ ਐਵਰੇਜ ਆਪਾਂ ਨੂੰ ਬਣਦੀ ਹੈ
ਹੂੰ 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 ਹੂੰ। 800 ਦੀ ਐਵਰੇਜ ਬਣਦੀ ਹੈ ਪ੍ਰਤੀ ਦਿਨ।
ਪ੍ਰਤੀ ਦਿਨ ਦੀ ਪਸ਼ੂ ਦੀ।
ਜਿਵੇਂ ਹੁਣ ਤੁਹਾਡੇ ਕੋਲੇ 10 ਗਾਈਆਂ ਨੇ ਤਾਂ 8000 ਰੁਪਇਆ ਪ੍ਰਤੀ ਦਿਨ ਦੀ ਐਵਰੇਜ ਪੈਂਦੀ ਹੈ ਤੁਹਾਡੀ।
ਹਾਂਜੀ, ਬਿਲਕੁਲ ਬਿਲਕੁਲ।
ਉਹਦੇ 'ਚੋਂ ਇਹ ਖਰਚਾ ਖੁਰਚਾ ਕੱਢ ਕੇ ਕਿੰਨਾ ਕੁ ਬਚ ਰਹਿੰਦਾ ਬਾਈ, ਕਿੰਨਾ ਕੁ ਖਰਚਾ ਖਾ ਜਾਂਦੀ ਹੈ ਟੋਟਲ, ਕਦੇ ਤੁਸੀਂ ਅੰਦਾਜ਼ਾ ਲਾਇਆ ਕੋਈ?
ਖਰਚਾ ਤਾਂ ਦੇਖੋ ਜੀ, ਜੇ ਤਾਂ ਆਪਾਂ ਇਕੱਲੀ ਫੀਡ ਦਾ ਸੋਚ ਲਈਏ ਫਿਰ ਤਾਂ ਵੀਰ ਜੀ ਤੀਜਾ ਹਿੱਸਾ ਖਰਚਾ ਕਹਿੰਦੇ ਆਪਾਂ ਇਹਨੂੰ।
ਤੀਜਾ ਹਿੱਸਾ ਖਰਚਾ ਖਾਂਦੀਆਂ ਨੇ।
ਹਾਂ, ਪਰ ਉਹਦੇ ਵਿੱਚੋਂ ਇੱਕ ਹਿੱਸਾ ਖਰਚਾ ਉਹ ਹੁੰਦਾ ਜਿਹੜਾ ਮੈਡੀਸਨ ਦਾ ਹੋ ਜਾਂਦਾ ਇਹਨਾਂ ਦਾ।
ਹੂੰ। ਅੱਛਾ ਜੀ।
ਅਤੇ ਇਹ ਸਾਰਾ ਕੁਛ ਵਿੱਚ ਲਾ ਕੇ ਜੇ ਆਪਾਂ ਕਰ ਲਈਏ ਤਾਂ 50% ਖਰਚਾ ਇਹਨਾਂ ਦਾ ਪੈ ਜਾਂਦਾ।
ਹੂੰ ਹੂੰ ਹੂੰ। 50% ਖਰਚਾ ਖਾ ਜਾਂਦੀਆਂ, ਮਤਲਬ 50% ਖਾ ਕੇ ਵੀ 50% ਬਚਤ ਦਿੰਦੀਆਂ ਨੇ ਅੱਜ ਦੇ।
ਦਿੰਦੇ ਦਿੰਦੇ
ਜੇ ਆਪਾਂ ਦੇਖੀਏ ਤਾਂ ਅੱਜ ਦੇ ਯੁੱਗ 'ਚ 50% ਤਾਂ ਕੋਈ ਆਮਦਨ ਨਹੀਂ ਦਿੰਦਾ ਬਾਈ ਸਾਧਨ, 50 ਤਾਂ ਕੋਈ ਦਿੰਦਾ ਹੀ ਨਹੀਂ ਮੇਰੇ ਹਿਸਾਬ ਨਾਲ।
ਨਹੀਂ ਦਿੰਦਾ ਜੀ, ਨਹੀਂ ਦਿੰਦਾ,
ਇੱਕ ਦਿਨ 'ਚ ਪੈਸਾ ਡਬਲ ਕਿਹੜਾ ਸਾਧਨ ਕਰਦਾ?
ਨਹੀਂ ਕਰਦਾ ਜੀ, ਨਹੀਂ ਕਰਦਾ ਇਹ।
ਜੇ ਤੁਸੀਂ 5000 ਖਰਚਾ ਖਾ ਕੇ ਉਹਨਾਂ ਤੋਂ 10,000 ਬਣਾਉਣੇ ਹੋ ਪ੍ਰਤੀ ਦਿਨ ਦਾ, ਤਾਂ ਬਹੁਤ ਵਧੀਆ ਹੁੰਦਾ ਫਿਰ ਤਾਂ।
ਬਿਲਕੁਲ ਜੀ,
ਫਿਰ ਇਹਨੂੰ ਘਾਟੇ 'ਚ ਕਿਉਂ ਗਿਆ ਬਾਈ ਇਹ?
ਬਿਲਕੁਲ ਜੀ। ਘਾਟੇ ਦਾ ਵੀਰ ਜੀ ਫਿਰ ਪਹਿਲਾ ਨੰਬਰ ਤਾਂ ਅਸੀਂ ਗਾਈਆਂ ਰੱਖ ਲੈਂਦੇ ਹਾਂ, ਗਾਈਆਂ ਰੱਖ ਕੇ ਅਸੀਂ ਖੇਤੀ 'ਚ ਇੰਨੇ ਰੁੱਝ ਜਾਂਦੇ ਹਾਂ, ਪਸ਼ੂਆਂ ਕੰਨੀ ਤਾਂ ਅਸੀਂ ਆਉਂਦੇ ਹੀ ਨਹੀਂ।
ਆਉਂਦੇ ਨਹੀਂ।
ਉੱਥੇ ਅਸੀਂ ਬੁੜੀਆਂ ਨੂੰ ਕਹਿ ਦਿੰਦੇ ਹਾਂ, ਆਸੂ ਸ਼ਾਮ ਨੂੰ ਨੀਰਾ ਪਾ ਲਿਓ, ਇਹਨਾਂ ਨੂੰ ਚੋ ਲਿਓ।
ਹੂੰ। ਅੱਛਾ।
ਹੁਣ ਸਾਨੂੰ ਤਾਂ ਪਤਾ ਹੈ ਵੀ ਕਿਸ ਪਸ਼ੂ ਦੀ ਕਿਹੋ ਜਿਹੀ ਅੱਖ ਹੈ, ਅਸੀਂ ਤਾਂ ਉਹਦੀ ਨਿਗਾਹ ਤੋਂ ਪਰਖ ਲੈਂਦੇ ਹਾਂ ਵੀ ਇਹਨੂੰ ਕੋਈ ਅੱਜ ਢਿੱਲ ਮੱਸ ਹੈ।
ਹੂੰ ਹੂੰ ਹੂੰ। ਢਿੱਲ ਮੱਸ।
ਬੁੜੀਆਂ ਨੂੰ ਕੁਛ ਨਹੀਂ ਪਤਾ, ਬੁੜੀਆਂ ਨੇ ਤਾਂ ਸਿਰਫ ਧਾਰਾਂ ਚੋ ਲੈਣੀਆਂ ਨੇ ਅਤੇ ਉਹ ਬਸ ਸਵੇਰ ਨੂੰ ਉੱਠ ਕੇ ਅਸੀਂ ਫੇਰ ਨੀਰਾ ਪਾ ਦੇਣਾ।
ਹੂੰ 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 ਹੂੰ।
ਉਹ ਤਾਂ ਉਦੋਂ ਪਤਾ ਲੱਗਣਾ ਸਾਨੂੰ ਜਦੋਂ ਬਿਲਕੁਲ ਨੀਰਾ ਛੱਡ ਕੇ ਖੜ੍ਹ ਗਿਆ ਪਸ਼ੂ।
ਜਦੋਂ ਨੀਰਾ ਛੱਡ ਕੇ ਖੜ ਗਿਆ ਬਸ।
ਉੱਥੇ ਅਸੀਂ ਘਾਟੇ ਵਾਲਾ ਸੌਦਾ ਕਰ ਲੈਂਦੇ ਹਾਂ ਕਿ ਪ੍ਰੋਪਰ ਤਰੀਕੇ ਨਾਲ ਅਸੀਂ ਨਹੀਂ ਸਮਾਈ ਨਹੀਂ ਕਰ ਸਕਦੇ, ਵੱਧ ਜਾਂਦੀ।
ਹੂੰ। ਜਦੋਂ ਬਿਮਾਰੀ ਵੱਧ ਜਾਂਦੀ ਉਦੋਂ ਰਿਕਵਰੀ ਔਖੀ ਹੋ ਜਾਂਦੀ।
ਬਿਲਕੁਲ ਜੀ, ਇਹਨਾਂ ਨੂੰ ਸਟਾਰਟਿੰਗ 'ਚ ਬਿਮਾਰੀ ਫੜੀ ਗਈ ਤਾਂ ਕੋਈ ਦਿੱਕਤ ਨਹੀਂ ਆ ਰਹੀ।
ਹੂੰ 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 ਹੂੰ। ਬਈ ਜ਼ਿਆਦਾਤਰ ਕਹਿੰਦੇ ਗਾਈਆਂ 'ਚ ਪ੍ਰੋਬਲਮ ਆਉਂਦੀ ਹੈ ਵੀ ਇਹਨਾਂ ਦਾ ਲੇਵਾ ਸੁੱਜ ਜਾਂਦਾ ਜਾਂ ਇਹਨਾਂ ਨੂੰ ਥਣਾਂ ਦੀ ਪ੍ਰੋਬਲਮ ਆ ਜਾਂਦੀ ਹੈ, ਹਨਾ? ਤੁਹਾਡੇ ਆਉਂਦੀ ਹੈ ਕਦੇ ਇਹੋ ਜਿਹੀ ਪ੍ਰੋਬਲਮ ਆਈ ਤੁਹਾਨੂੰ?
ਬਹੁਤ ਜ਼ਿਆਦਾ ਆ ਜਾਂਦੀ ਹੈ ਜੀ, ਬਹੁਤ ਜ਼ਿਆਦਾ ਆ ਜਾਂਦੀ ਹੈ।
ਹੂੰ। ਫਿਰ ਉਹਦੇ ਲਈ ਸਾਧਨ ਕੀ ਹੈ, ਕੀ ਕਰਦੇ ਹੋ ਤੁਸੀਂ, ਦਵਾਈ ਵਗੈਰਾ ਕੋਈ?
ਉਹਦੇ ਲਈ ਰੱਖ ਰਖਾਅ ਹੈਗੇ ਨਹੀਂ, ਸਭ ਤੋਂ ਪਹਿਲਾਂ ਤਾਂ ਰੱਖ ਰਖਾਅ ਵੱਡੇ ਨੇ, ਦਵਾਈ ਤਾਂ ਫਿਰ ਸਾਡਾ ਲਾਸਟ ਪੁਆਇੰਟ ਹੋ ਗਿਆ, ਉਹ ਤਾਂ ਫਿਰ ਸਾਡੇ ਖਰਚੇ ਵਾਲਾ ਕੰਮ ਬਣ ਗਿਆ।
ਹੂੰ ਹੂੰ। ਖਰਚੇ ਵਾਲਾ ਕੰਮ।
ਜੇ ਅਸੀਂ ਉਸ ਤੋਂ ਬਚਣਾ ਹੈ ਤਾਂ ਅਸੀਂ ਪਹਿਲਾਂ ਇਹਦੀ ਸਮਾਈ ਰੱਖੀਏ।
ਹੂੰ ਹੂੰ ਉਹਦੇ ਲਈ ਕੀ ਕਰਨਾ ਚਾਹੀਦਾ ਬਈ?
ਥੱਲੇ ਜਗ੍ਹਾ ਸਾਫ਼ ਰੱਖਣੀ, ਜਗ੍ਹਾ ਸਾਫ਼ ਰੱਖਣੀ ਹੈ ਜੀ ਅਸੀਂ।
ਹੂੰ ਹੂੰ
ਇਹਨਾਂ ਦਾ ਨੀਰਾ ਜਿਹੜਾ ਉਹ ਇਹਨਾਂ ਦੀ ਇਹ ਨਹੀਂ ਹੈਗਾ ਵੀ ਸਵੇਰ ਵਾਲਾ ਬੱਚਾ ਸ਼ਾਮ ਨੂੰ ਖਾ ਲਿਆ ਇਹਨਾਂ ਨੇ, ਬਿਲਕੁਲ ਫਰੈਸ਼ ਨੀਰਾ ਚਾਰਾ ਪਾਉਣਾ ਇਹਨਾਂ ਨੂੰ ਜੀ।
ਹੂੰ ਹੂੰ
ਖੁਰਲੀਆਂ ਇਹਨਾਂ ਦੀਆਂ ਡੇਲੀ ਸਾਫ਼ ਕਰਨੀਆਂ ਜੀ।
ਹੂੰ
ਇਹ ਚੀਜ਼ਾਂ ਦਾ ਬਹੁਤ ਧਿਆਨ ਰੱਖਣਾ ਪੈਂਦਾ। ਫਿਰ ਇਹਨਾਂ ਦੇ ਥਣਾਂ ਨੂੰ ਦਵਾਈ ਲਾ ਕੇ ਡਰਿਪ ਕਰਦੇ ਹਾਂ ਅਸੀਂ ਧਾਰਾਂ ਚੋਣ ਤੋਂ ਬਾਅਦ, ਵੀ ਮਸਟੈਟਸ ਹੈ ਜਿਹੜੀ ਉਹ ਹੋਵੇ ਹੀ ਨਾ।
ਹੂੰ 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 ਹੂੰ। ਨਾ ਹੋਵੇ ਹੀ ਨਾ।
ਹਾਂ, ਅਗਰ ਬਈ ਹੋ ਗਈ ਤਾਂ ਫਿਰ ਸਾਡੇ ਕੋਲੇ ਸਾਨੂੰ ਪਤਾ ਵੀ ਅਸੀਂ ਕੀ ਲਾਉਣਾ, ਉਹ ਅਸੀਂ ਇੰਜੈਕਸ਼ਨ ਵਗੈਰਾ ਜਿਹੜੇ ਹੈਗੇ ਨੇ ਅਸੀਂ ਲਾ ਲੈਂਦੇ ਹਾਂ, ਆਪ ਹੀ ਲਾ।
ਹੂੰ ਹੂੰ। ਲਾ ਲੈਂਦੇ ਹੋ ਤੁਸੀਂ, ਖੁਦ ਹੀ ਲਾ ਲੈਂਦੇ ਹੋ ਮਤਲਬ ਘਰੇ।
ਜੀ ਜੀ ਜੀ।
ਉਹਦੇ ਲਈ ਤੁਹਾਨੂੰ ਕਿਤੇ ਡਾਕਟਰੀ ਸਹਾਇਤਾ ਦੀ ਜ਼ਿਆਦਾ ਜ਼ਰੂਰਤ ਨਹੀਂ ਪੈਂਦੀ, ਮਤਲਬ ਜੇ ਜ਼ਿਆਦਾ ਗੱਲ ਹੋ ਜੇ ਤਾਂ ਕਿਤੇ ਉਹ ਹੁੰਦਾ ਨਹੀਂ ਜਾਂ ਤੁਹਾਡੇ ਸਲਾਹਕਾਰ ਡਾਕਟਰ ਤੁਸੀਂ ਰੱਖੇ ਹੋਏ ਨੇ ਪਾਸ।
ਫਿਰ ਸਾਡੇ ਸਲਾਹਕਾਰ ਡਾਕਟਰ ਹੈਗੇ ਨੇ। ਬਿਲਕੁਲ ਜੀ।
ਬਿਲਕੁਲ। ਬਈ ਇੱਕ ਮੈਨੂੰ ਜਾਂਦੇ ਜਾਂਦੇ ਤੁਸੀਂ ਇਹ ਗੱਲ ਦੱਸੋ ਵੀ ਜੇ ਕੋਈ ਨਵਾਂ ਬੰਦਾ ਇਸ ਫੀਲਡ 'ਚ ਆਉਣਾ ਚਾਹੁੰਦਾ ਹੈ, ਤੁਸੀਂ ਉਹਦੇ ਲਈ ਕੀ ਰਾਏ ਦਿਓਗੇ?
ਉਹਨਾਂ ਦੀ ਰਾਏ ਤਾਂ ਜੀ ਸਭ ਤੋਂ ਪਹਿਲਾਂ ਤਾਂ ਇਹ ਹੈ ਵੀ ਤਜਰਬਾ ਹੈ ਜਿਹੜਾ, ਤਜਰਬੇ ਦਾ ਸਰਟੀਫਿਕੇਟ ਹੈ ਜਿਹੜਾ ਆਪਾਂ ਕਹਿੰਦੇ ਹਾਂ, ਉਹਨੂੰ ਸਾਡੇ ਲੋਕ ਕੀ ਸਮਝਦੇ ਨੇ, ਕਈ ਕਹਿੰਦੇ ਜੀ ਮੇਰਾ ਤਜਰਬੇ ਦਾ ਸਰਟੀਫਿਕੇਟ ਬਣਾ ਦਿਓ, ਮੈਂ ਆਉਂਦਾ ਤਾਂ ਇੱਥੇ ਹੈ ਨਹੀਂ, ਮੈਨੂੰ ਸਰਟੀਫਿਕੇਟ ਹੀ ਦੇ ਦਿਓ,
ਹੂੰ ਹੂੰ। ਅੱਛਾ, ਸਬਸਿਡੀ ਆ ਜੂ ਸਾਨੂੰ।
ਹਾਂ ਸਬਸਿਡੀ ਆ ਜੂ, ਬਸ ਉਹ ਸਾਨੂੰ ਬੈਂਕ ਤੋਂ ਲੋਨ ਮਿਲ ਜੂ, ਅਤੇ ਉਹ ਭੁੱਲ ਜਾਣ ਵੀ ਅਸੀਂ ਕਮਾਈ ਕਰਨਾ।
ਹਾਂ। ਹੂੰ। ਅੱਛਾ, ਪਹਿਲੀ ਗੱਲ ਤਾਂ ਤਜਰਬੇ ਦਾ ਸਰਟੀਫਿਕੇਟ ਬਣਾ ਕੇ ਸਬਸਿਡੀ ਤੱਕ ਸੀਮਤ ਨਾ ਰਹਿਣਾ।
ਹਾਂ, ਉਹ ਨਾ ਇੱਥੇ ਆਉਂਦਾ। ਦੇਖੋ ਜੀ, ਤੁਸੀਂ ਇੱਥੇ ਤੱਕ ਸੋਚੋ ਵੀ ਜਿਸ ਦਿਨ ਤੁਹਾਡਾ ਬੈਚ ਚੱਲਦਾ ਤਜਰਬੇ ਦੇ, ਉੱਥੇ ਤੁਸੀਂ ਸੋਚੋ ਵੀ ਤੁਹਾਨੂੰ ਛੁੱਟੀ ਵੀ ਨਾ ਪਵੇ ਤਾਂ ਤੁਹਾਡੇ ਬੈਨੀਫਿਟ ਹੈ।
ਹੂੰ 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 ਹੂੰ।
ਜੇ ਕੋਈ ਵਾਰ ਐਤਵਾਰ ਆਉਂਦੇ ਨੇ ਉਹ ਵੀ ਤੁਹਾਡਾ ਲੋਸ ਹੈ।
ਲੋਸ ਹੈ।
ਵੱਧ ਤੋਂ ਵੱਧ ਦਿਨ ਉਹਨਾਂ ਕੋਲੇ ਲਾ ਕੇ ਪ੍ਰੋਪਰ ਤਰੀਕੇ ਨਾਲ ਤੁਸੀਂ ਆਪਦਾ ਸਰਟੀਫਿਕੇਟ ਬਣਵਾਓ, ਫਿਰ ਤੁਹਾਨੂੰ ਜਾਣਕਾਰੀ ਹੋਊਗੀ।
ਹੂੰ ਹੂੰ ਹੂੰ।
ਫਿਰ ਇੱਕ ਜਾਂ ਦੋ ਪਸ਼ੂਆਂ ਤੋਂ ਜ਼ਿਆਦਾ ਹੀ ਵੱਡਾ ਕੰਮ ਸ਼ੁਰੂ ਕਰਨਾ ਸੀ, ਪੰਜ ਪਸ਼ੂਆਂ ਤੋਂ, ਪੰਜ ਪਸ਼ੂ ਪਹਿਲੀ ਵਾਰ, ਇਦੋਂ ਹੀ ਜ਼ਿਆਦਾ ਨਾ।
ਜ਼ਿਆਦਾ ਤੋਂ ਜ਼ਿਆਦਾ ਪੰਜ ਪਸ਼ੂ ਤੋਂ ਪਹਿਲੀ ਵਾਰੀ। ਹੂੰ ਹੂੰ
ਉਹ ਵੀ ਜੇ ਤੁਸੀਂ ਕੰਮ ਇਸੇ ਪਸ਼ੂ 'ਤੇ ਨਿਰਭਰ ਹੋਣਾ ਤਾਂ ਪੰਜ ਪਸ਼ੂਆਂ ਤੋਂ, ਜੇ ਤੁਸੀਂ ਕਿਸੇ ਕੰਮ ਦੇ ਨਾਲ ਸਹਾਇਕ ਤੋਰਨਾ ਫਿਰ ਇੱਕ ਜਾਂ ਦੋ ਤੋਂ।
ਹੂੰ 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 ਹੂੰ।
ਬਸ ਇੱਥੋਂ ਆ ਕੇ ਤੁਸੀਂ ਜਦੋਂ 2 ਸਾਲਾਂ ਬਾਅਦ ਤੁਹਾਨੂੰ ਤਜਰਬਾ ਵੱਧ ਜਾਊਗਾ, ਫਿਰ ਤੁਸੀਂ ਕੋਈ ਗੱਲ ਨਹੀਂ, ਫਿਰ 2 ਤੋਂ 4, 10, 8, ਜੋ ਉਹ ਤਾਂ ਜਦੋਂ ਮਰਜ਼ੀ ਕਰ।
2 ਤੋਂ 4, 4 ਤੋਂ 8, ਜਦੋਂ ਮਰਜ਼ੀ ਜਿੰਨੇ ਮਰਜ਼ੀ ਵਧਾ ਲਓ। ਇੱਕ ਵਾਰੀ ਤਜਰਬੇ ਦੀ ਜ਼ਰੂਰਤ ਜ਼ਰੂਰੀ ਹੈ ਨਾ।
ਬਿਲਕੁਲ ਜੀ, ਜਦੋਂ ਤੁਸੀਂ ਕਿਸੇ ਕੰਮ 'ਚ ਆਉਣਾ ਉਹਦੀ ਸਟਾਰਟਿੰਗ ਛੋਟੇ ਪੱਧਰ ਤੋਂ ਕਰੋ ਬਸ।
ਹਾਂ। ਹੂੰ ਹੂੰ। ਛੋਟੇ ਪੱਧਰ ਤੋਂ ਸਟਾਰਟਿੰਗ ਕਰਕੇ ਉਹਨੂੰ ਵੱਡੇ ਪੱਧਰ ਤੇ ਲੈ ਕੇ ਜਾਓ, ਤਾਂ ਹੀ ਉਹ ਕੰਮ ਤੁਹਾਨੂੰ ਕਾਮਯਾਬੀ ਦੇਊਗਾ। ਜੇ ਤੁਸੀਂ ਪਹਿਲਾਂ ਹੀ ਵੱਡੇ ਪੱਧਰ ਤੇ ਚਲੇ ਗਏ ਤਾਂ ਉਹ ਕੰਮ ਕਿਤੇ ਨਾ ਕਿਤੇ ਤੁਹਾਨੂੰ ਮਾਰ ਦੇਊਗਾ।
ਬਿਲਕੁਲ। ਦੇਖੋ, ਇੱਕ ਤਾਂ ਜਦੋਂ ਆਪਾਂ ਪਸ਼ੂ ਖਰੀਦਦੇ ਹਾਂ, ਉੱਥੇ ਤੁਸੀਂ ਕਿਸ ਨਾ ਕਰੋ, ਬਹੁਤ ਚੰਗੀ ਨਸਲ ਦਾ ਖਰੀਦੋ, ਕਿਉਂਕਿ ਉੱਥੋਂ ਤੁਹਾਡੀ ਬਰੀਡ ਤਿਆਰ ਹੋਣੀ ਹੈ।
ਹੂੰ ਹੂੰ
ਤੁਸੀਂ ਬੂਟਾ ਲਾ ਰਹੇ ਹੋ ਆਪਦੇ ਘਰੇ, ਉਹ ਬੂਟਾ ਦੇਖੋ ਵੀ ਤੁਸੀਂ ਕਿਹੋ ਜਿਹਾ ਲਾ ਰਹੇ ਹੋ।
ਹੂੰ। ਕਿਹੋ ਜਿਹਾ ਲਾ ਰਹੇ ਹੋ?
ਜਿਹੋ ਜਿਹਾ ਤੁਸੀਂ ਲਾ ਲਓਗੇ, ਉਹ ਫਿਰ ਅੱਗੇ ਰਿਜ਼ਲਟ ਤੁਹਾਨੂੰ ਉਹੋ ਜਿਹੇ ਮਿਲਦੇ ਨੇ।
ਹੂੰ। ਉਹੋ ਜਿਹਾ ਹੀ ਮਿਲਦਾ। ਸਹੀ ਗੱਲ ਆ ਬਾਈ ਜੀ ਤੁਹਾਡੀ ਵੀ ਸਭ ਤੋਂ ਪਹਿਲੀ ਜ਼ਰੂਰਤ ਇਹੀ ਹੈ ਵੀ ਜਦੋਂ ਅਸੀਂ ਪਸ਼ੂ ਖਰੀਦ ਰਹੇ ਹਾਂ, ਜਦੋਂ ਅਸੀਂ ਆਪਾਂ ਅੱਗੇ ਬਿਜ਼ਨਸ ਵਧਾਉਣ ਦੀ ਸੋਚ ਰਹੇ ਹਾਂ, ਜੇ ਉਹੀ ਮਾੜਾ ਖਰੀਦ ਲਿਆ ਤਾਂ ਅਸੀਂ ਅੱਗੇ ਕਿੱਥੋਂ ਪਾਸ ਹੋਵਾਂਗੇ, ਹਨਾ?
ਜੇ ਤੁਸੀਂ ਬੂਟਾ ਹੀ ਮਾੜਾ ਲਾ ਬੈਠੇ। ਜੀ, ਬਿਲਕੁਲ
ਪਹਿਲਾਂ ਉੱਥੋਂ ਹੀ ਸਹੀ ਪਸ਼ੂ ਖਰੀਦਿਆ ਜਾਵੇ।
ਚੰਗੇ ਫਾਰਮ ਤੋਂ ਲਓ, ਚੰਗੇ ਰਿਕਾਰਡ ਵਾਲਾ ਪਸ਼ੂ ਲਓ, ਯਕੀਨ ਵਾਲੇ ਥਾਂ ਤੋਂ।
ਹੂੰ ਹੂੰ। ਯਕੀਨ ਵਾਲੇ ਥਾਂ ਤੋਂ।
ਹਾਂ, ਐਵੇਂ ਕੋਈ ਕਹਦੇ ਵੀ ਮੇਰੀ ਇਹ ਬਰੀਡ ਉਹ ਇਸ ਤਰ੍ਹਾਂ ਨਹੀਂ ਜੀ, ਚੰਗੇ ਬੰਦੇ ਤੋਂ ਲਓ ਜਿੱਥੇ ਤੁਹਾਡਾ ਯਕੀਨ ਹੋਵੇ ਵੀ ਜੋ ਸਾਨੂੰ ਇਹਨੇ ਦੱਸਿਆ ਉਹ ਹੈ ਜੀ।
ਹਾਂ। ਹੂੰ। ਯਕੀਨ ਹੋਵੇ, ਉਹ ਹੈ। ਹੂੰ।
ਬਾਈ ਜੀ, ਜੇ ਕੋਈ ਤੁਹਾਡੇ ਤੋਂ ਜਾਣਕਾਰੀ ਲੈਣਾ ਚਾਹੁੰਦਾ ਹੋਵੇ ਜਾਂ ਤੁਹਾਡੇ ਕੋਲੇ ਆਉਣਾ ਚਾਹੁੰਦਾ ਹੋਵੇ ਤਾਂ ਤੁਸੀਂ ਕੀ ਸਹਾਇਤਾ ਕਰ ਸਕਦੇ ਹੋ ਕਿਸੇ ਬੰਦੇ ਦੀ? ਕਿਸੇ ਟਾਈਮ ਕੋਈ ਤੁਹਾਡੇ ਕੋਲੇ ਆਉਂਦਾ, ਕੋਈ ਪਸ਼ੂ ਤੁਸੀਂ ਵੇਚਦੇ ਹੋ?
ਨਹੀਂ।
ਲੈ ਵੇਚ ਕਰਦੇ ਹੋ ਕੋਈ ਪਸ਼ੂ?
ਨਹੀਂ, ਅਸੀਂ ਨਵਾਂ ਪਸ਼ੂ ਆਪਦੇ ਪਸ਼ੂਆਂ 'ਚ ਨਹੀਂ ਛੇਤੀ ਛੇਤੀ ਵੜਨ ਦਿੰਦੇ। ਜੇ ਕਿਤੋਂ ਲੈਂਦੇ ਵੀ ਆ, ਸਾਨੂੰ ਲੋੜ ਵੀ ਪੈ ਜੇ ਤਾਂ ਚੰਗੇ ਫਾਰਮ ਤੋਂ ਵਧੀਆ ਸਾਂਭਿਆ ਹੋਇਆ ਪਸ਼ੂ ਲੈਂਦੇ ਹਾਂ ਜੀ।
ਹੂੰ ਹੂੰ
ਤੇ ਵੇਚਦੇ ਤਾਂ ਅਸੀਂ ਹਾਂ ਹੀ ਨਹੀਂ।
ਅੱਛਾ, ਤੁਸੀਂ ਵੇਚਦੇ ਨਹੀਂ, ਮਤਲਬ ਤੁਸੀਂ ਸੇਲ ਨਹੀਂ ਕਰਦੇ ਪਸ਼ੂ ਅਜੇ ਕੋਈ ਵੀ ਇਹਨਾਂ ਪਸ਼ੂਆਂ 'ਚ?
ਨਹੀਂ। ਨਹੀਂ। ਨਾ ਨਾ ਜੀ, ਅਸੀਂ ਆਪਣੇ ਆਪ ਦੇ ਅਸੀਂ ਹਜੇ ਅੱਗੇ ਕੰਮ ਨੂੰ ਅੱਗੇ ਲਿਜਾ ਰਹੇ ਹਾਂ।
ਅੱਛਾ।
ਅਸੀਂ ਅਜੇ ਉਹਦੇ ਕੰਮ ਨੂੰ ਜ਼ਿਆਦਾ ਵੱਡਾ ਨਹੀਂ ਸਮਝ ਰਹੇ। ਸਾਡੇ ਲਈ ਅਜੇ ਕੰਮ ਇਹ ਬਹੁਤ ਛੋਟਾ ਹੈ।
ਹੂੰ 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 ਅੱਛਾ, ਤੁਸੀਂ ਆਪਣੀ ਘਰੇ ਮਤਲਬ ਬਰੀਡ ਤਿਆਰ ਕਰ ਰਹੇ ਹੋ ਲਗਾਤਾਰ?
ਅਸੀਂ ਇਹਨੂੰ ਹੋਰ ਅੱਗੇ ਲੈ ਜਾਣਾ ਚਾਹੁੰਦੇ ਹਾਂ। ਬਿਲਕੁਲ ਜੀ।
ਚਲੋ ਵਧੀਆ। ਬਾਈ ਜੀ, ਤੁਸੀਂ ਸਾਡੇ ਲਈ ਸਮਾਂ ਕੱਢਿਆ, ਲੋਕਾਂ ਨੂੰ ਜਾਣਕਾਰੀ ਦਿੱਤੀ, ਤੁਹਾਡਾ ਧੰਨਵਾਦ ਕਰਦੇ ਹਾਂ।
ਧੰਨਵਾਦ ਬਾਈ ਜੀ ਤੁਹਾਡਾ।